ਹੈਲੋ ਜੀ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਮੇਰੇ ਚੈਨਲ Kamal Punjabi Virsa ਤੇ। ਸੋ ਅੱਜ ਹੈਗੀ ਆ 3 ਤਰੀਕ, ਦਿਨ ਬੁੱਧਵਾਰ, 3 ਜੁਲਾਈ। ਸੋ ਅੱਜ ਵੈਸੇ ਸੀਰਤ ਦਾ ਬਰਥਡੇ ਹੈ। Happy birthday to my little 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 princess. ਮਾਸੀ loves you a lot. And ਉਹਦੇ ਬਰਥਡੇ ਤੇ ਅਸੀਂ ਸ਼ਾਮ ਨੂੰ ਜਾਣਾ ਆ, ਪਰ ਉਸ ਤੋਂ ਪਹਿਲਾਂ ਸਾਨੂੰ ਇੱਕ ਸਵੇਰੇ ਇੱਕ ਫੰਕਸ਼ਨ ਆ, ਇੱਕ ਸੈਲੂਨ ਦੀ ਇਨਾਗ੍ਰੇਸ਼ਨ ਆ, ਓਪਨਿੰਗ ਆ, ਉੱਥੇ ਚੱਲੇ ਆ। ਐਕਚੁਅਲੀ ਉਹ ਨਾ ਇਸ ਕਰਕੇ ਕਿਉਂਕਿ ਮੈਂ ਉਹਨਾਂ ਦੇ ਪਰਮਾਨੈਂਟ ਕਲਾਇੰਟ ਆ ਜਦੋਂ ਵੀ ਮੈਂ ਇੱਥੇ ਆਉਂਦੀ ਆ। ਤੇ ਦੂਸਰਾ ਇਹ ਆ ਕਿ ਉਹ ਦੋ ਪਾਰਟਨਰਸ ਨੇ ਖੋਲ੍ਹੀ ਹੈ। ਦੂਸਰਾ ਜਿਹੜਾ ਹੈਗਾ ਉਹ ਮੇਰਾ ਫਰੈਂਡ ਆ, ਮੇਰੇ ਨਾਲ ਸਕੂਲ 'ਚ ਪੜ੍ਹਦਾ ਹੁੰਦਾ ਸੀ। ਉਹਨਾਂ ਦੋਨਾਂ ਨੇ ਮਿਲ ਕੇ ਖੋਲ੍ਹੀ ਆ। ਸੋ ਮੈਨੂੰ ਇਨਵਾਈਟ ਕਰਨ ਆਏ ਸੀਗੇ, ਤਾਂ ਮੈਂ ਹੁਣ ਉੱਥੇ ਚੱਲੀ ਆ ਇਨਾਗ੍ਰੇਸ਼ਨ ਤੇ ਅਮਨੀ ਦੇ ਨਾਲ। ਤੇ ਦੂਸਰੇ ਇਹ ਆ ਵੀ ਉਹ ਸਾਡੇ ਗੁਆਂਢ 'ਚ ਵੀ ਰਹਿੰਦੇ ਨੇ, ਤਾਂ ਹੁਣ ਚੱਲੇ ਆ ਉੱਥੇ। ਤੇ ਉਸ ਤੋਂ ਬਾਅਦ ਫਿਰ ਮੈਂ ਜਾਣਾ ਆ ਉੱਧਰਲੇ ਘਰ ਮਨਦੀਪ ਕੋਲ, ਕਿਉਂਕਿ ਸੀਰਤ ਦੇ ਬਰਥਡੇ ਦੀ ਡੈਕੋਰੇਸ਼ਨ ਕਰਨੀ ਆ। ਉਹਨੇ ਕਿਹਾ ਸੀ ਛੇਤੀ ਆ ਜੀ, ਤਾਂ ਮੈਂ ਫਟਾਫਟ ਇੱਧਰੋਂ ਇਨਾਗ੍ਰੇਸ਼ਨ ਤੇ ਜਾ ਕੇ ਜਲਦੀ ਜਲਦੀ ਉੱਧਰ ਜਾਣਾ ਤੇ ਡੈਕੋਰੇਸ਼ਨ ਕਰਨੀ ਆ, ਤੇ ਫਿਰ ਸ਼ਾਮ ਨੂੰ ਕਰਨਾ ਉਹਦਾ ਬਰਥਡੇ ਸੈਲੀਬ੍ਰੇਟ। ਸੋ ਮਿਲਦੇ ਆ ਜੀ, ਅੱਜ ਬਹੁਤ ਜ਼ਿਆਦਾ ਕੰਮ ਆ। ਸੋ ਦੇਖਦੇ ਆ ਕਿੰਨਾ ਕੁ ਸ਼ੂਟ ਕਰ ਪਾਉਂਦੇ ਆ, ਕਿੰਨਾ ਕੁ ਨਹੀਂ। Stay tuned, bye bye. ਬਹੁਤ ਜ਼ਿਆਦਾ ਧੁੱਪ ਆ, ਬਹੁਤ ਜ਼ਿਆਦਾ।
ਫਿਰ ਤੁਸੀਂ ਗੱਡੀ ਕਿੱਥੇ ਚਲਾਉਂਦੇ?
ਇੱਥੇ ਤਾਂ ਜਾਣਾ, ਸਕੂਟੀ ਤੇ ਚੱਲਦੇ ਆ ਐਵੇਂ ਘੰਟਾ। ਉੱਥੇ ਇੰਨੀ ਭੀੜੀ ਜਿਹੀ ਮਾਰਕੀਟ ਆ, ਉੱਥੇ ਇੰਨੀ ਧੁੱਪ 'ਚ ਮੈਂ ਤਾਂ ਭੀੜ 'ਚ ਮੈਂ ਤਾਂ ਮੋੜੀ ਵੀ ਨਹੀਂ ਜਾਣੀ ਹੈਗੀ।
ਇਹ ਤਾਂ ਹੈ। ਅੱਜ ਫਿਰ ਤੁਸੀਂ ਮੈਨੂੰ ਰੇਲਵੇ ਸਟੇਸ਼ਨ ਤੇ ਲੈ ਕੇ ਜਾਇਓ ਗੱਡੀ।
ਠੀਕ ਹੈ।
ਫਿਰ ਮੈਂ ਤੇ ਅਮਨੀ ਪਹੁੰਚ ਗਏ ਸੀ ਸੈਲੂਨ ਤੇ। ਬਹੁਤ ਹੀ ਜ਼ਿਆਦਾ ਸੋਹਣਾ ਉਹਨਾਂ ਨੇ ਸੈਲੂਨ ਓਪਨ ਕੀਤਾ ਸੀ। ਇੱਕ ਆਲਰੇਡੀ ਹੈਗਾ ਸੀ, ਇਹ ਦੂਸਰੀ ਬ੍ਰਾਂਚ ਸੀ।
ਆ ਗਏ ਸੀ ਵਾਪਸ ਉੱਥੋਂ, ਤੇ ਇਹ ਸੀ ਮੇਰੀ ਅੱਜ ਦੀ ਆਊਟਫਿਟ। ਬਹੁਤ ਸੋਹਣਾ ਕੁੜਤਾ ਨਾਲ ਪਲਾਜ਼ੋ। ਮਤਲਬ ਇੰਨੀ ਜ਼ਿਆਦਾ ਗਰਮੀ ਸੀ ਤਾਂ ਮੈਨੂੰ ਐਵੇਂ ਹੁੰਦਾ ਕਿ ਮੈਂ ਖੁੱਲੇ ਖੁੱਲੇ ਕੱਪੜੇ ਪਾਵਾਂ, ਹਨਾ। ਇਹ ਮੈਂ ਲਿਆ ਸੀ ਜ਼ੂਡੀਓ ਤੋਂ, ਤੇ ਬਹੁਤ ਛੇਤੀ ਮੈਂ ਜ਼ੂਡੀਓ ਦਾ ਜਿਹੜਾ ਹਾਲ ਹੈ ਉਹ ਵੀ ਸ਼ੇਅਰ ਕਰੂੰਗੀ, ਕਿਉਂਕਿ ਉੱਥੋਂ ਮੈਂ ਬਹੁਤ ਸੋਹਣੇ ਸੋਹਣੇ ਕੱਪੜੇ ਲੈ ਕੇ ਆਈ ਸੀ ਜ਼ੂਡੀਓ ਤੋਂ, ਤੇ ਬਹੁਤ ਹੀ ਜ਼ਿਆਦਾ ਸਹੀ ਰੇਟ ਨਾਲ ਮਿਲੇ ਸੀ। ਕਿਉਂਕਿ ਜਦੋਂ ਮੈਂ ਮਤਲਬ ਹਨਾ ਆਸਟ੍ਰੇਲੀਆ ਜਾਂ ਕੈਨੇਡਾ ਰਹਿੰਦੀ ਸੀ, ਉੱਥੇ ਮੈਂ ਲੋਕਾਂ ਦੇ ਵੀਡੀਓਜ਼ ਦੇਖਦੀ ਹੁੰਦੀ ਸੀ ਇੰਡੀਆ ਦੇ ਵਿੱਚ ਜ਼ੂਡੀਓ ਤੋਂ ਇੰਨੇ ਸੋਹਣੇ ਸੋਹਣੇ ਕੱਪੜੇ। ਜਿੱਦਾਂ ਹੀ ਮੈਂ ਇੱਥੇ ਪਹੁੰਚੀ ਸੀ ਇੰਡੀਆ, ਮੈਂ ਸਭ ਤੋਂ ਪਹਿਲਾਂ ਕਿਹਾ ਮੈਂ ਜ਼ੂਡੀਓ ਜਾਣਾ, ਮੈਂ ਆਪਣੇ ਸਾਰੇ ਕੱਪੜੇ ਜ਼ੂਡੀਓ ਤੋਂ ਲੈ ਕੇ ਆਈ। ਬਹੁਤ ਜ਼ਿਆਦਾ ਵਧੀਆ ਕੱਪੜਾ, ਮੇਨ ਚੀਜ਼ ਫੈਬਰਿਕ ਬਹੁਤ ਜ਼ਿਆਦਾ ਵਧੀਆ ਆ। ਤੇ ਹੁਣ ਮਨਦੀਪ ਦਾ ਫੋਨ ਆ ਗਿਆ ਸੀ, ਉਹ ਬੁਲਾ ਰਹੀ ਆ ਉੱਧਰ ਕਿ 11:15 ਹੋ ਗਏ, ਉਹਨੇ ਆਉਣਾ 12 ਕੁ ਵਜੇ, ਫਿਰ ਡੈਕੋਰੇਸ਼ਨ ਕਰਨੀ ਆ, 3 ਵਜੇ ਕਰਨਾ ਕੇਕ ਕੱਟ।
ਉੱਧਰਲੇ ਘਰ ਜਾਣ ਤੋਂ ਪਹਿਲਾਂ ਹੁਣ ਚੱਲੇ ਆ ਅਸੀਂ ਖੰਨੇ, ਮੈਂ ਤੇ ਦਵਿੰਦਰ, ਕਿਉਂਕਿ ਲੈਣੀ ਸੀ ਦਵਾਈ। ਮੈਂ ਵੀ ਲੈਣੀ ਸੀ ਕਿਉਂਕਿ ਮੇਰੀ ਜਿਹੜੀ ਹੈ ਨਾ ਸਰਜਰੀ ਹੋਈ ਆ, ਉਹਦੀ ਥੋੜ੍ਹੀ ਜਿਹੀ ਦਵਾਈ ਉਹਨੇ ਕਿਹਾ ਸੀ ਇੱਕ ਹਫ਼ਤੇ ਬਾਅਦ ਫੇਰ ਲੈ ਜਿਓ, ਤਾਂ ਉਹ ਖਤਮ ਹੋ ਗਈ ਸੀ। ਉਹ ਵੀ ਮੈਂ ਸੋਚਿਆ ਅੱਜ ਹੀ ਲੈ ਆਉਂਦੇ ਆ। ਤੇ ਮੇਰੀ ਇੱਕ ਡਿਪਰੈਸ਼ਨ ਦੀ ਦਵਾਈ ਚੱਲਦੀ ਆ, ਉਹ ਵੀ ਮੈਂ ਲੈਣੀ ਸੀ, ਮੈਂ ਉਹ ਲੈਣ ਚੱਲੀ ਆ ਹੁਣ। ਤੇ ਸੋ ਮੈਂ ਤੇ ਦਵਿੰਦਰ ਹੁਣ ਚੱਲੇ ਆ ਫਟਾਫਟ, ਫਿਰ ਅਸੀਂ ਛੇਤੀ ਦਵਾਈ ਲਿਆ ਕੇ ਫਟਾਫਟ ਜਾਣਾ ਉੱਧਰਲੇ ਘਰੇ ਡੈਕੋਰੇਸ਼ਨ ਕਰਨ। ਅੱਜ ਬਹੁਤ ਜ਼ਿਆਦਾ ਕੰਮ ਨੇ। ਇਹ ਆ ਮੇਰਾ ਬ੍ਰਦਰ ਦਵਿੰਦਰ ਤੇ ਇਹਦੇ ਨਾਲ ਚੱਲੀ ਆ ਮੈਂ ਦਵਾਈ ਲੈਣ। ਇੰਨਾ ਉਹ ਨਾ ਇਹਨੂੰ ਵੈਸੇ ਬਹੁਤ ਜ਼ਿਆਦਾ ਗਰਮੀ ਲੱਗਦੀ। ਅੱਜ ਮੈਂ ਇਹਨੂੰ ਕਿਹਾ ਵੀ ਚੱਜ ਨਾਲ ਕੱਪੜੇ ਕੁੱਪੜੇ ਪਾ, ਜੀਨ ਜੂਨ ਪਾ, ਸ਼ਰਟ ਪਾ, ਨਹੀਂ ਤਾਂ ਇਹ ਵੀ ਲੋਅਰ ਟੀ-ਸ਼ਰਟ 'ਚ ਹੀ ਫਿਰਦਾ ਰਹਿੰਦਾ ਮੇਰੇ ਵਾਂਗੂ।
ਗਰਮੀ ਪਤਾ ਕਿੰਨੀ ਆ ਪੰਜਾਬ ਚ?
ਜਾਣਾ ਤਾਂ ਏਸੀ ਕਾਰ 'ਚ ਹੀ ਆ।
ਕਾਰ ਨੇ ਤਾਂ ਅੰਦਰ ਲੈ ਜਾਣਾ ਨਾ ਸਾਰੀ ਇਹ।
ਚਲੋ ਚੱਲਦੇ ਆ ਜੀ ਹੁਣ। ਚਲੋ ਚੱਲੀਏ, ਸਕੂਟੀ ਤੇ ਚੱਲੇ ਆ। ਤੇ ਚਲੋ ਚੱਲੀਏ ਵੀ ਦਵਾਈ ਲੈ ਕੇ। ਬਹੁਤ ਜ਼ਿਆਦਾ ਗਰਮੀ ਆ, ਹੱਦ ਤੋਂ ਵੱਧ।
ਆਲੇ ਦਾਲੇ ਲਾ ਕੇ।
ਏਸੀ ਚਲਾ ਦੋ, ਏਸੀ, ਬਹੁਤ ਗਰਮੀ ਆ।
ਲੋਕੀ ਕਹਿਣਗੇ ਕੌਣ ਆ ਗਿਆ, ਉੱਚੀ ਕੌਣ ਆ ਗਿਆ। ਦੋ ਦਿਨ ਖੁੱਲਣਾ ਜਾਮ ਨੀ ਮਿੱਠੀਏ ਜੇ ਟਾਉਣ ਆ ਗਿਆ। ਜੋਗਾ ਜੱਟ ਜੈਂਗੋ ਜੱਟੀਏ, ਆ ਮਸਟੈਂਗੋ ਜੱਟੀਏ, ਸੰਧੂ ਤੇ ਦੋਹਾਂ ਦਾ ਮਾਝਾ ਮਾਲਵਾ ਕੋਂਗੋ ਜੱਟੀਏ।
ਪਹੁੰਚ ਗਏ ਆ ਖੰਨੇ, ਬਸ ਹੁਣ ਛੇਤੀ ਛੇਤੀ ਦਵਾਈ ਲਈਏ। I hope ਕਿ ਉੱਥੇ ਭੀੜ ਨਾ ਹੋਵੇ ਇੰਨੀ ਜ਼ਿਆਦਾ ਤੇ ਛੇਤੀ ਸਾਡੀ ਵਾਰੀ ਆ ਜਾਏ ਤੇ ਛੇਤੀ ਫ੍ਰੀ ਹੋ ਕੇ ਘਰ ਜਾਈਏ, ਨਹੀਂ ਮਨਦੀਪ ਨੇ ਮਾਰ ਦੇਣਾ ਸਾਨੂੰ ਕਿਉਂਕਿ ਡੈਕੋਰੇਸ਼ਨ ਕਰਨੀ ਸੀ ਜਾ ਕੇ। Happy birthday to you ਗੰਦੂ।
Happy birthday to you. Happy birthday to you.
Thank you ਤਾਂ ਕਿਹਾ ਨਹੀਂਗਾ। ਕੋਈ ਗਿਫਟ ਨਹੀਂ ਮਿਲਣਾ ਫਿਰ।
Happy happy birthday to.
ਕਿੱਥੇ ਕਿੱਥੇ ਹੋ?
ਅਸੀਂ ਖਾਲੀ ਹੱਥ ਆਏ ਆ, ਕਾਹਦਾ ਗਿਫਟ ਲੈ?
ਹੈਗਾ।
ਗਿਫਟ ਗੁਫਟ ਕੋਈ ਨਹੀਂ ਲਿਆ
ਮੈਂ ਤਾਂ ਸੀਰਤ ਦੇ
ਬਈ, ਅਸੀਂ ਕੋਈ ਗਿਫਟ ਨਹੀਂ ਲਿਆ ਹੈਗਾ। ਕੋਈ ਚੱਕਰ ਤਾਂ ਨਹੀਂ ਆ? ਮੇਰੀ ਗੱਲ ਸੁਣ ਸੀਰਤ, ਤੁਸੀਂ ਆਪ ਹੀ ਤਾਂ ਕਿਹਾ ਸੀ ਮੈਨੂੰ ਕੁਛ ਨਹੀਂ ਚਾਹੀਦਾ।
ਪਾੜ ਜੂ, ਪਾੜ ਜੂ, ਪਾੜ ਜੂ ਮੇਰੇ।
ਨਹੀਂ, ਮੈਨੂੰ
ਕੀ ਚਾਹੀਦਾ?
ਮੈਨੂੰ ਪਿੰਕ ਬਲੂਨ ਦੇਈ ਬਾਬੂ।
ਕਿੱਥੇ?
ਕਿਚਨ ਸੈੱਟ ਦੇਖੀ, ਕਿਚਨ ਸੈੱਟ।
ਵਾਈਟ ਮੈਂ ਲੈ ਦੂੰਗਾ ਕਿਚਨ ਸੈੱਟ।
ਮਨਦੀਪ ਕੌਰ, Thank you ਭਾਬੀ। ਮਨਦੀਪ ਕੌਰ ਕਰਨ ਲੱਗੇ ਮੇਰੇ ਤੋਂ ਪਹਿਲਾਂ ਹੀ ਡੈਕੋਰੇਸ਼ਨ।
ਮੇਰੀ ਨਾ ਲਿਓ ਪਲੀਜ਼। ਸੀਗਾ ਇੱਧਰ ਨੂੰ ਮੇਰੀ ਵਾਈਟ ਉੱਡਿਆ।
ਮੈਂ ਜਾਣੀ ਉਧਰ। ਵਾਈਟ ਛੋਟਾ ਜਿਹਾ ਆਇਆ ਉਹ ਕਾਲਾ
ਕੋਈ ਗੱਲ ਨਹੀਂ, ਚੱਲ ਜਾਣਾ। ਛੋਟੇ ਜਿਹੇ ਤਾਂ ਹੀ ਬਣਾਏ ਸੀ।
ਆ, ਇੱਕ ਵੱਡਾ ਸਾਰਾ ਵੀ ਹੈਗਾ ਮੇਰੇ।
ਮੈਂ
ਸੋਹਣਾ ਲੱਗਦਾ।
ਬਹੁਤ ਜ਼ਿਆਦਾ, ਬਹੁਤ ਵੱਡਾ ਬਣ ਗਿਆ ਲੱਗਦਾ। ਇੱਥੇ ਹੀ ਲਾਉਣਾ ਹੈ।
ਪਹਿਲਾਂ ਮਨਪ੍ਰੀਤ ਜਾਲੀਆਂ ਜਿਹੀਆਂ ਲਗਾਉਣੀਆਂ ਨੇ ਕਿ ਲਾਉਣਾ? ਪਹਿਲਾਂ ਲਾਈਟਾਂ ਲਾਉਣੀਆਂ ਨੇ।
ਮੇਰੀ ਗੱਲ ਸੁਣੀ।
ਇੱਧਰ ਨੂੰ ਲੰਬੀ ਰੱਖਣੀ ਹੈ ਬਸ, ਐ ਲਾਉਣੀ
ਓਕੇ,
ਦੇਖੋ ਗਾਇਸ,
ਇਹ ਬਸ ਐਵੇਂ ਇੱਥੇ ਰੱਖਣੀ ਇਹ।
ਖੜ ਜਾ ਇੱਕ ਮਿੰਟ। ਇਹਦੇ ਤਾਂ ਕਿਵੇਂ ਫਸੂਗੀ?
ਮੈਂ ਤੈਨੂੰ ਐ ਕਹਿੰਦੀ ਗੁਲਾਈ ਚ ਲਾ ਲੈ, ਗੁਲਾਈ ਚ ਹੀ ਕਹਿ ਰਹੀ ਆ।
ਆ ਦੇਖੋ ਜੀ, ਇੱਕ ਸੈਕਿੰਡ, ਦੋ ਬੈਲੂਨ ਬਚ ਗਏ।
ਐਵੇਂ।
ਗੁਲਾਈ ਚ ਤੇਰਾ ਠੀਕ ਨਹੀਂ ਪਿਆ ਹੱਥ। ਕਮਲ ਸਮਝ ਗਈ, ਮਨਪ੍ਰੀਤ ਸਮਝ ਗਈ ਕਿਵੇਂ ਕਹਿ ਰਹੀ ਮੈਂ। ਗੁਲਾਈ ਚ ਐਵੇਂ ਕਰਕੇ ਐਵੇਂ ਹਨਾ। ਮੈਂ ਤੂੰ ਐਵੇਂ ਗੁਲਾਈ ਕਰ।
ਇਹ ਹੋ ਗਈ ਹੈ ਜੀ ਡੈਕੋਰੇਸ਼ਨ ਸੀਰਤ ਦੇ ਬਰਥਡੇ ਦੀ, ਬਹੁਤ ਸੋਹਣੀ ਕੀਤੀ ਆ।
ਪਹਿਲਾਂ ਤਿਆਰ ਤਾਂ ਕਰ ਦਿੰਦੀ, ਫਿਰ ਜਾਂ ਤੂੰ ਤਿਆਰ ਕਰ ਦਿੰਦੀ ਹੈ ਨਾ।
ਅਸੀਂ ਚੱਲ ਪਏ ਸੀ ਜੀ ਬਰਥਡੇ ਤੇ ਜਾਣ ਵਾਸਤੇ। ਸਾਡੇ ਨਾਲ ਹੋ ਗਈ ਕਲੋਲ ਕਿਉਂਕਿ ਸਾਡੇ ਭੱਜ ਗਈ ਲਾਈਟ।
ਲੈ।
ਬੜੀ ਮੁਸ਼ਕਿਲ ਨਾਲ ਅਸੀਂ ਤਿਆਰ ਹੋਏ ਆ, ਇੰਨੇ ਐਵੇਂ ਦੇ ਕੱਪੜੇ ਪਾਏ ਹੋਏ ਨੇ। ਬਹੁਤ ਗਰਮੀ ਆ ਰਹੀ ਆ।
ਮੈਨੂੰ ਤਾਂ ਅੱਧਾ ਸਮਾਨ ਦੀਦੀ ਮਿਲਿਆ ਵੀ ਨਹੀਂਗਾ, ਉਹ ਕਾਲੇ ਬਹੁਤ ਹੋ ਗਏ।
ਮੈਨੂੰ ਵੀ ਨਹੀਂ, ਤਾਂ ਹੀ ਤਾਂ ਮੈਂ ਐਵੇਂ ਆ ਗਈ ਆ। ਮੈਂ ਤੁਹਾਨੂੰ ਆਪਣੀ ਸ਼ਕਲ ਦਿਖਾਉਣੀ ਆ। ਮੇਰਾ ਤਾਂ ਜ਼ਿਆਦਾ ਹੀ ਹੋਇਆ ਪਿਆ, ਐ ਲੱਗਦਾ ਵੀ ਸੂਟ ਬਾਹਲਾ ਪਾਰਟੀ ਵੇਅਰ ਪਾਇਆ, ਕੋਈ ਕੁਛ ਨਹੀਂ, ਬਸ ਕੱਲੀ ਜਿਹੀ ਸੂਟ ਪਾ ਲਈ।
ਪਰ ਇਹ ਆ ਨਾ ਦੀਦੀ, ਤੁਹਾਡੇ ਲਈ ਠੀਕ ਆ। ਹੁਣ ਤੁਸੀਂ ਫੇਰ ਟੇਚੀ ਚ ਐਵੇਂ ਕੱਪੜੇ ਲੈ ਜੇ ਨਾ ਤੁਸੀਂ ਬਾਹਰ ਪਾਉਣੇ ਹੋ। ਇਹ ਮੈਨੂੰ ਲੱਗਦਾ ਤੁਹਾਡਾ ਸੂਟ ਪਈ ਨੂੰ ਸਾਲ ਡੇਢ ਸਾਲ ਹੋ ਗਿਆ ਐਵੇਂ।
1.5 ਸਾਲ ਹੋ ਗਿਆ ਸੂਟ ਲਏ ਨੂੰ, ਪਹਿਲੀ ਵਾਰੀ ਪਾਇਆ।
ਹਾਂਜੀ, ਪਹਿਲੀ ਵਾਰ ਪਾਇਆ। ਮੈਂ ਤਾਂ ਹੀ ਕਿਹਾ ਸੀ ਵੀ ਦੀਦੀ ਪਾਵੋ। ਇੱਧਰ ਸਾਡੀ ਬਾਣੀ ਵੇਟ ਕਰਦੀ ਕਰਦੀ ਬਰਥਡੇ ਦੀ ਸੌਂਗੀ ਕਿਊਟੂ।
ਹੋ ਗਿਆ ਕਾਕਾ, ਹੋ ਗਿਆ। ਗਰਮੀ ਬਹੁਤ ਜ਼ਿਆਦਾ ਹੈ।
ਹੁਣ ਅਸੀਂ ਤੁਹਾਨੂੰ ਮਿਲਦੇ ਆਂ ਸੀਤ ਦੇ ਬਰਥਡੇ ਤੇ।
ਬਰਥਡੇ ਤੇ ਜਾ ਕੇ
ਓਕੇ ਜੀ।
ਪੀਜ਼ਾਜ਼ ਵੀ ਆ ਗਏ ਹੋਏ ਨੇ ਬਰਥਡੇ ਤੇ ਲੈ ਕੇ ਜਾਣ ਵਾਸਤੇ ਪੀਜ਼ੇ। ਹਾਂ, ਅੱਜ ਇੱਕ ਸਾਨੂੰ ਡੀਲ ਵੀ ਵਧੀਆ ਮਿਲ ਗਿਆ। ਅੱਜ ਵੈਨਸਡੇ ਨੂੰ ਆਇਆ ਉਹਦਾ ਬਰਥਡੇ, ਬਾਏ 1 ਗੈਟ 1 ਹੋ ਗਿਆ ਨਾ, ਵਧੀਆ ਹੋ ਗਿਆ।
ਮੈਨੂੰ ਲੱਗਦਾ ਦੀਦੀ ਬਾਣੀ ਦਾ ਵੀ ਉਦੋਂ ਹੀ ਆ। ਬੱਚੇ ਵੈਸੇ ਪੀਜ਼ਾ ਹੀ ਖਾਂਦੇ ਨੇ, ਆਪਾਂ ਉਹੀ ਮੰਗਾ ਲਾਂਗੇ।
ਪਾਣੀ ਦਾ ਐਤਵਾਰ, ਸ਼ਨੀਵਾਰ ਦਾ ਮੇਰਾ ਨਾ।
ਨਹੀਂ, ਬੁੱਧਵਾਰ।
ਹਾਂ, ਬੁੱਧਵਾਰ।
ਬਾਣੀ ਦਾ ਫਿਰ ਤੁਸੀਂ ਇਕੱਠੇ ਤਾਂ ਮਨਾਉਣੇ ਆ ਦੋਨੇ ਸੇਮ।
ਬੁੱਧਵਾਰ ਦਾ ਹਨਾ। ਸਹੀ ਗੱਲ ਆ, ਪੀਜ਼ਾ ਹੀ ਮੰਗਾ ਲਾਂਗੇ ਉਸ ਦਿਨ, ਨਾਲ ਬਾਏ 1 ਗੈਟ 1 ਹੁੰਦਾ, ਨਾਲ ਲਾਰਜ ਮੰਗਾ ਲਾਂਗੇ ਹਨਾ ਸਾਰੇ।
ਹਾਂਜੀ।
ਵਧੀਆ। ਚਲੋ ਬਣੀ ਠੰਡੇ ਨਾ ਹੋ ਜਾਣ ਪੀਜ਼ੇ ਹਨਾ।
ਹਾਂਜੀ, ਬਾਣੀ ਦੇ ਵੀ ਗਿਫਟ ਦੇਣਾ ਨਾ, ਫਿਰ ਰੋਊਗੀ।
ਹਾਂ, ਸੂਟ ਮੇਰਾ ਤਾਂ ਖਾਸ ਸੋਹਣਾ ਲੱਗਦਾ।
ਬਹੁਤ ਸੋਹਣਾ ਲੱਗਦਾ ਮੈਨੂੰ, ਤੇਰੀ ਬਾਹਾਂ ਹੀ ਬਹੁਤ ਸੋਹਣੀ ਲੱਗਦੀਆਂ ਨੇ।
ਹਾਂ ਬਾਣੀ, ਥੋੜਾ ਗਿਫਟ ਦੀਦਾ ਲਓ, ਦੇ ਦੋ।
ਇਹ
ਦੀਦੀ ਦਾ ਗਿਫਟ ਦੇਣਾ ਤੁਸੀਂ। ਚਲੋ ਚੱਲੀਏ, ਚੱਲ ਆ ਜਾ। ਹਾਈ ਕਰੀਓ।
Happy birthday.
ਉਹ ਪਹਿਲਾਂ ਹੀ ਦੇਤਾ। ਚਲ ਕੋਈ ਗੱਲ ਨਹੀਂ।
ਪਾਣੀ ਆ ਗਈ, ਪਾਣੀ ਨਹੀਂ ਆਈ, ਗੈਸਟ ਆ ਗਏ।
ਅੱਜ ਕੁੜੀਆਂ ਕੱਪੜੇ ਦਾ ਪਾਏ।
ਓ ਮੇਰਾ ਸੋਨੂ ਜਾਜੋ, ਇੱਧਰ ਦੇਖੋ ਛੋਟਾ ਸਰਦਾਰ ਜੀ।
ਐ ਸਤਿ ਸ਼੍ਰੀ ਅਕਾਲ।
ਵਧੀਆ ਵਧੀਆ, ਤੁਸੀਂ ਸੁਣਾਓ?
ਪਾਪਾ
ਸਾਡੀ ਵੀਡੀਓ ਬਣਾ।
ਲਾਈਟ ਭੱਜ ਗਈ ਸੀ, ਬੁਰਾ ਹਾਲ ਹੋ ਗਿਆ। ਫੇਰ ਤਾਂ ਤਿਆਰ
ਸੋਹਣਾ ਲੱਗਦਾ।
ਡੈਕੋਰੇਸ਼ਨ ਸੋਹਣੀ ਹੋਈ ਆ ਨਾ?
ਸੀਤ ਕਿੱਥੇ? ਹੈਪੀ ਬਰਥਡੇ ਸੋਹਣੇ।
ਸੋਹਣੀ ਹੋਈ। ਓਏ, ਸਾਡੀ ਬਰਥਡੇ ਗਰਲ ਕਿੱਥੇ ਆ? ਬਰਥਡੇ ਗਰਲ, ਲਓ ਲਓ, ਆਪਣੀ ਡਰੈਸ ਤਾਂ ਦਿਖਾ। ਲੁੱਕ ਐਟ ਹਰ। ਤਾਂ ਦਿਖਾਈ ਨਹੀਂ ਅਸੀਂ। ਵਾਓ, ਸੋਹਣੀ ਆ। ਤੇ ਆ ਸਾਡੀ ਪ੍ਰਿੰਸੈਸ ਦਾ ਕਰਾਊਨ ਕਿੰਨਾ ਸੋਹਣਾ ਏ। ਪਬੂ ਕਿੱਥੇ ਆ? ਸਾਡੀ ਪਬੂ ਦੀ ਆਊਟਫਿਟ ਕੀ? ਉਹ ਪਤਾ ਨਹੀਂ ਕਿੱਥੇ ਗਿਆ, ਸੁੱਤੇ ਪਏ ਵਿੱਚ ਰਹਿ ਗਿਆ ਗੱਡੀ ਦੇ।
ਸਾਰੀਆਂ ਖੜ ਜਾ।
ਸਾਰੇ ਖੜਾ ਹੋ ਜਾਓ, ਫੋਟੋ ਖਿੱਚਾਂ ਮੈਂ ਤੁਹਾਡੀ। ਜੀ, ਚਲੋ ਸਾਰੇ ਬੱਚੇ ਫੋਟੋ ਖਿੱਚਦੇ ਆ। ਸਾਰੇ ਏਦਾਂ ਕਰੋ। Yeah! Hip hip hooray! Hip hip! Happy birthday to you. Happy birthday to you. Happy birthday, Seerat Didi. Happy birthday to you. ਆਏ ਜੀ ਮਾਸੀ, ਪਹਿਲਾਂ ਵਾਲਾ ਵਲੌਗ 'ਚ ਵੀ ਤੁਸੀਂ ਦੇਖਿਆ ਵੇ ਮਾਸੀ ਨੂੰ। ਆ ਮੇਰੀ ਬੀਬੀ ਜਿਹੜੀ ਮੈਨੂੰ ਹਮੇਸ਼ਾ ਗਾਲਾਂ ਕੱਢਦੀ ਰਹਿੰਦੀ ਹੁੰਦੀ ਆ, ਤੁਸੀਂ ਦੇਖਿਆ ਹੀ ਆ। ਆ ਭਾਬੀ, ਆ ਸਾਡਾ ਲੱਡੂ ਜੁਝਾਰ ਸਿੰਘ। ਬੂਆ ਕਹਿ ਦੋ ਬੂਆ।
ਬੂਆ।
ਹੁਣ ਨਹੀਂ ਕਹਿਣਾ ਹੈਗਾ। ਕੇਕ ਆ ਗਿਆ ਹੈ।
ਮੈਂ ਖਾਊਂ।
ਸੀਖਾਂ ਦੀ ਡੱਬੀ ਕਿੱਥੇ ਆ?
ਬਹੁਤ ਸੋਹਣਾ ਕੇਕ ਬਣਾਇਆ, ਬਹੁਤ ਜ਼ਿਆਦਾ।
ਸੀਰਤ ਕੀ ਕਰ ਰਹੀ ਹੈ? ਉਹ ਨਾ ਨਾ ਜੇ ਵੀ।
ਓਏ ਓਏ ਓਏ।
ਤੂੰ ਬਹਿ ਜਾ।
ਲਾਓ।
ਇੱਕ ਸੈਕਿੰਡ, ਉਹਦੀ ਕੈਂਡਲ ਆ।
ਤੂੰ ਡਰ ਲੱਗਦਾ ਮੈਨੂੰ ਤਾਂ। ਤੈਨੂੰ ਕੀ ਡਰ ਲੱਗਦਾ?
ਆ ਸਾਰੇ ਬੱਚੇ, happy to you, happy birthday to you, happy birthday Seerat, happy birthday to you.
ਹੋਰੇ!
Happy birthday to you. Happy birthday to you. Happy birthday to to you.
Birthday to you. Happy birthday to you.
Okay ਬਾਨੂ, ਇੱਕ ਮਿੰਟ ਪਤਾ। ਬਸ ਰੁਕ ਜਾਓ, ਹਲੇ ਰੁਕ ਜਾਓ, ਤੁਹਾਨੂੰ ਹੀ ਖਿਲਾਣਾ ਸਭ ਨੇ।
Happy birthday Sheet, ਵਧੀਆ ਵਧੀਆ। ਫਸਟ ਆਉਣਾ ਤੂੰ ਤਾਂ।
ਇੰਨੀਆਂ ਤਾਂ ਫੋਟੋ ਨੇ ਵਿੱਚ ਕੱਢਦੇ ਫੋਟੋਆਂ ਨੂੰ।
ਛੋਟਾ ਜਿਹਾ ਹਨਾ, ਫੋਟੋ ਖਿੱਚੋ।
ਛੋਟਾ ਜਿਹਾ ਫੋਟੋ ਖਿੱਚੋ ਦੀ ਚੈਨਲ ਦੀ।
ਇਹਨਾਂ ਦਾ ਕਾਪੀ ਆ।
ਹਾਂ, ਇਹ ਤੁਹਾਡੀ ਦੀਦੀ ਵੱਲੋਂ ਆ।
ਇਹ ਪਹਿਲੇ ਹੀ ਮੈਂ ਨਹੀਂ ਕਰ ਲੈਂਦੀ ਆ ਕਮਲ ਵਾਲੇ ਦਾ ਵੀ ਕਹਿੰਦੀ ਆ ਇੱਥੇ ਰੱਖ ਦੋ।